ਅੱਜ ਦਾ ਜਿਹੜਾ ਮੇਰਾ ਐਕਸਪੀਰੀਅੰਸ ਸੀ, ਉਹ ਮੈਨੂੰ ਲੱਗਦਾ ਹੈ ਕਿ ਲਾਈਫ ਟਾਈਮ ਮੇਰਾ ਐਕਸਪੀਰੀਅੰਸ ਹੋ ਗਿਆ ਹੈ, ਜੋ ਮੈਨੂੰ ਇੱਧਰੋਂ ਦੀ ਆ ਕੇ ਬਜ਼ੁਰਗਾਂ ਨਾਲ ਮੈਂ ਅੱਜ Women's Day ਵਾਲੇ ਦਿਨ ਇਹਨਾਂ ਨੂੰ ਮਿਲੀ ਹਾਂ, ਇਹਨਾਂ ਦੀਆਂ ਦੁਆਵਾਂ ਨੂੰ ਮੈਨੂੰ ਮਿਲੀਆਂ ਨੇ, ਬਲੇਸਿੰਗਸ ਮੈਨੂੰ ਮਿਲੀਆਂ ਨੇ, ਤੋ it was a great day for me. Womens ਆਪਣੇ ਆਪ ਵਿੱਚ ਇੱਕ ਮੈਸੇਜ ਨੇ ਤੇ ਉਹਨਾਂ ਨੂੰ ਇੱਕ ਮੈਸੇਜ ਦੇਣ ਦਾ I don't think so ਕੋਈ ਹੈਗਾ ਹੈ। ਉਹ ਆਪਣੇ ਆਪ ਹੀ ਇੱਕ ਦੁਨੀਆ ਨੂੰ ਮੈਸੇਜ ਦਿੰਦੀਆਂ ਨੇ। ਵੂਮਨ ਉਹ ਇੱਕ it's a ਜਨਨੀ, ਅਸੀਂ ਉਹਨੂੰ ਜਨਨੀ ਕਹਿੰਦੇ ਆ, ਜਨਮ ਦੇਣ ਵਾਲੀ ਹੈਗੀ ਹੈ, ਤੇ ਉਹ ਕੀ ਉਹਦੇ ਵਾਸਤੇ ਕੀ ਉਹ ਦੇਈਏ? ਉਹ ਆਪਣੇ ਆਪ ਵਿੱਚ ਇੱਕ ਸੰਪੂਰਨ ਇੱਕ ਵੂਮਨ ਹੈਗੀ ਹੈ, ਆਪਣੇ ਆਪ ਵਿੱਚ ਹੀ ਪਰਫੈਕਟ ਹੈਗੀ ਹੈ। Womens are all rounder.
Delhi ਦੇ old age home Guru Nanak Sukhshala, Ridge Road, New Rajender Nagar ਵਿਖੇ ਮਹਿਲਾ ਦਿਵਸ ਮਨਾਇਆ ਗਿਆ, ਜਿੱਥੇ ਮਨਪ੍ਰੀਤ ਕੌਰ ਕਾਲਕਾ, ਜਤਿੰਦਰ ਕੌਰ ਰਾਣਾ, ਆਂਚਲ ਦੁਰਗੇਸ਼ ਪਾਠਕ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। Guru Nanak Sukhshala ਦੀ ਚੇਅਰਪਰਸਨ ਅੰਮ੍ਰਿਤਾ ਕੌਰ ਨੇ ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਅਸੀਂ ਅੱਜ ਦੇ ਮੌਕੇ ਮਹਿਲਾ ਦਿਵਸ ਮਨਾਇਆ ਹੈ। ਉਹਨਾਂ ਕਿਹਾ ਕਿ ਇਸ ਮੌਕੇ ਅਸੀਂ ਬਜ਼ੁਰਗ ਮਹਿਲਾਵਾਂ ਅਤੇ ਬਜ਼ੁਰਗਾਂ ਨਾਲ ਬੈਠ ਕੇ ਗੱਲਬਾਤ ਕੀਤੀ ਅਤੇ ਉਹਨਾਂ ਦਾ ਦਿਲ ਦਾ ਹਾਲ ਜਾਣਿਆ ਤੇ ਉਹਨਾਂ ਨੂੰ ਇਸ ਗੱਲ ਤੋਂ ਜਾਣੂ ਕਰਵਾਇਆ ਕਿ ਜਿਸ ਲਈ ਉਹ ਬਣੇ ਨੇ ਅਤੇ ਉਸ ਕਰਕੇ ਉਹਨਾਂ ਦੀ ਪਹਿਚਾਣ ਹੈ ਅਤੇ ਉਹ ਆਪਣੇ ਆਪ ਨੂੰ ਕਿਸੇ ਵੀ ਪੱਖੋਂ ਕਮਜ਼ੋਰ ਨਾ ਸਮਝਣ। ਇਸ ਦੇ ਨਾਲ ਹੀ ਉਹਨਾਂ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕੀਤਾ ਅਤੇ dsgmc ਦੇ ਸਹਿਯੋਗ ਲਈ ਅਤੇ Guru Nanak Sukhshala ਨੂੰ ਚਲਾਉਣ ਲਈ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ। ਇਸ ਦੇ ਨਾਲ ਹੀ ਅੰਮ੍ਰਿਤਾ ਕੌਰ ਵੱਲੋਂ ਓਲਡ ਏਜ ਨਾਲ ਜੁੜੇ ਹੋਏ ਲੋਕਾਂ ਦਾ ਅਤੇ ਓਲਡ ਏਜ ਦੇ ਸਪਾਂਸਰਾਂ ਦਾ ਵੀ ਧੰਨਵਾਦ ਕੀਤਾ ਗਿਆ।
ਅ, ਮੈਂ Amrita Kaur, chairperson old age home Guru Nanak Sukhshala, ਸਾਰਿਆਂ ਨੂੰ Women's Day ਤੇ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਔਰ ਧੰਨਵਾਦ ਕਰਨਾ ਚਾਹੁੰਦੀ ਹਾਂ। ਅੱਜ ਅਸੀਂ old age home 'ਚ ਆਪਣੇ ਆਸ਼ਰਮ 'ਚ Women's Day ਮਨਾਇਆ ਹੈ, ਜਿਹਦੇ ਵਿੱਚ ਅਸੀਂ ਸਾਰੀ ਵੂਮਨਸ ਨੂੰ ਕੰਗ੍ਰੈਟਸ ਕੀਤਾ ਹੈ ਔਰ ਕਿਹਾ ਹੈ ਕਿ ਜਿਹੜੀ ਉਹਨਾਂ ਦੀ ਆਪਣੀ ਜਗ੍ਹਾ ਹੈਗੀ ਹੈ, ਉੱਥੇ ਆਪਣਾ ਹੰਡਰਡ ਪਰਸੈਂਟ ਦੇਣ ਔਰ ਆਪਣੇ ਆਪ ਨੂੰ ਇੱਕ ਮਕਾਮ ਦੇਣ। ਮੈਂ ਮਨਪ੍ਰੀਤ ਕੌਰ ਕਾਲਕਾ ਜੀ ਦਾ, ਅ, ਆਂਚਲ ਪਾਠਕ ਜੀ ਦਾ ਔਰ ਜਤਿੰਦਰ ਕੌਰ ਰਾਣਾ ਜੀ ਦਾ ਔਰ ਜਿਹੜੇ ਵੀ ਸਾਡੇ old age home 'ਚ ਸਪਾਂਸਰ ਹੈਗੇ ਹੈ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ old age home 'ਚ ਜੁੜੇ ਹੋਏ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨੇ ਆ ਕਿ ਉਹਨਾਂ ਨੇ ਆਪਣੇ ਕੀਮਤੀ ਵੇਲੇ 'ਚੋਂ ਇੰਨਾ ਜਿਹਾ ਟਾਈਮ ਕੱਢਿਆ ਔਰ ਸਾਡੇ ਆਸ਼ਰਮ 'ਚ ਜਾਏ, ਬਜ਼ੁਰਗਾਂ ਨਾਲ ਦਿਲਾਂ ਦੀਆਂ ਗੱਲਾਂ ਕੀਤੀਆਂ, ਰੂਬਰੂ ਹੋਏ ਔਰ ਸਾਰਿਆਂ ਨੂੰ ਬਹੁਤ ਖੁਸ਼ੀ ਮਿਲੀ। ਮੈਂ ਨਾਲ ਦੇ ਨਾਲ ਦਿੱਲੀ ਗੁਰਦੁਆਰਾ ਕਮੇਟੀ ਦਾ thanks ਕਰਨੀ ਆ, ਜਿਹੜਾ ਆਸ਼ਰਮ ਸਾਡਾ ਇੰਨਾ ਸੋਹਣਾ ਚੱਲਦਾ ਪਿਆ, ਹਰ ਵੇਲੇ ਟਾਈਮ ਉਹ ਸਾਡੇ ਨਾਲ ਸਪੋਰਟ ਕਰਦੇ ਆ ਔਰ ਸਾਡੇ ਵਾਸਤੇ ਖੜ੍ਹੇ ਆ। ਅਸੀਂ ਆਪਣੇ old age home ਦੇ ਸਾਰੇ ਦੇ ਸਟਾਫ ਦੀ, ਸਾਰਿਆਂ ਦੀ, ਗੁੱਡੀ ਭੈਣ ਜੀ ਦੀ, ਇੰਦਰ ਮੋਹਨ ਜੀ ਦੀ ਔਰ ਸਾਰੇ ਬਜ਼ੁਰਗਾਂ ਦਾ ਧੰਨਵਾਦ ਕਰਨੇ ਆ। ਅੱਜ ਅਸੀਂ ਇੱਥੇ old age home 'ਚ ਅੱਜ ਅਸੀਂ ਉਹਨਾਂ ਦਾ ਜਨਮ ਦਿਨ ਮਨਾਇਆ, ਉਹਨਾਂ ਨੂੰ ਜਨਮ ਦਿਨ ਮੁਬਾਰਕਬਾਦ ਦਿੱਤੀ ਔਰ ਸਾਰਿਆਂ ਨੇ ਉਹਨਾਂ ਨੂੰ ਕੰਗ੍ਰੈਟਸ ਦਿੱਤੀ ਤਾਂ ਕਿ ਉਹ ਆਪਣੀ ਰਹਿੰਦੀ ਜ਼ਿੰਦਗੀ ਨੂੰ ਇੱਥੇ ਸੁੱਖ ਦੇ ਵੇਲੇ ਨਾਲ ਚੰਗੀ ਤਰ੍ਹਾਂ ਕੱਟ ਸਕਣ।
ਅ, ਅੱਜ ਅਸੀਂ ਇੱਥੇ old age home Sukhshala ਨੂੰ ਕਹਿੰਦੇ ਹੈਗੇ ਆ, ਇੱਥੇ ਅਸੀਂ Bebe Nanki ਜੀ N G O ਦੀ ਨਾਲ ਮਿਲ ਕੇ ਅਸੀਂ ਇੱਥੇ womens day ਸੈਲੀਬ੍ਰੇਟ ਕੀਤਾ ਹੈ। ਇੱਥੇ ਜਿਹੜੇ ਚੇਅਰਪਰਸਨ ਆ ਅੰਮ੍ਰਿਤਾ ਕੌਰ ਜੀ, ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈਗਾ womens day ਵਾਸਤੇ ਤੇ ਆ ਕੇ ਬਹੁਤ ਅੱਛਾ ਲੱਗਿਆ, ਬੜਾ ਹੀ ਬਹੁਤ ਹੀ ਅੱਛਾ ਲੱਗਿਆ। ਇੱਥੇ ਜਿਨ੍ਹਾਂ ਨੇ ਕਵਿਤਾਏਂ ਵੀ ਵੂਮਨਸ ਦੇ ਉੱਤੇ ਸੁਣਾਈਆਂ ਕਈ ਲੋਕਾਂ ਨੇ, ਬਜ਼ੁਰਗਾਂ ਨੂੰ ਮਿਲ ਕੇ ਬਹੁਤ ਅੱਛਾ ਲੱਗਿਆ। ਇੱਥੇ ਐ- ਵੈਸੇ ਵੀ ਆ ਕੇ ਬਹੁਤ ਹੀ ਅੱਛਾ ਮਿਲ ਲੱਗਦਾ ਹੈ, ਦਿਲ ਨੂੰ ਥੋੜ੍ਹਾ ਸਕੂਨ ਮਿਲਦਾ ਹੈਗਾ ਆਪਣੇ ਬਜ਼ੁਰਗਾਂ 'ਚ ਆ ਕੇ, ਉਹਨਾਂ ਨਾਲ ਗੱਲਬਾਤ ਕਰਕੇ, ਉਹਨਾਂ ਦੀ ਬਲੈਸਿੰਗਸ ਲੈ ਕੇ। ਤੇ ਵਾਹਿਗੁਰੂ ਜੀ ਬਸ ਐਵੇਂ ਹੀ ਇਹਨਾਂ ਨੂੰ ਅਹ, ਕਰਦੇ ਰਹਿਣ, ਇਹਨਾਂ ਨੂੰ ਉਹ ਬਲੈਸਿੰਗਸ ਮਿਲਦੀ ਰਹਿਣ ਵਾਹਿਗੁਰੂ ਜੀ ਦੀ, ਤੇ ਤਾਂ ਕਿ ਇਹ ਐਸੇ ਤਰ੍ਹਾਂ ਪ੍ਰੋਗਰਾਮ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।